Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੇ ਕੁਝ ਮਸਲੇ, ਅੱਜ ਦੀਆਂ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਚਾਰ ਪੰਜ ਮਸਲੇ ਸਾਂਝੇ ਕਰਨੇ ਆ। ਸਭ ਤੋਂ ਪਹਿਲਾਂ ਰੂਸ ਯੂਕਰੇਨ ਯੁੱਧ ਦੇ ਤਿੰਨ ਸਾਲ ਪੂਰੇ ਹੋਏ ਆ, ਇਹਦੇ ਉੱਤੇ ਗੱਲਬਾਤ ਕਰਾਂਗੇ ਤੇ ਇਹਦੇ ਨਾਲ ਹੀ ਵੈਨਕੂਵਰ ਦੇ ਵਿੱਚ ਪ੍ਰਦਰਸ਼ਨ ਹੋਏ ਆ। ਜਰਮਨ ਦੇ ਵਿੱਚ ਕੰਜ਼ਰਵੇਟਿਵ ਪਾਰਟੀ ਦੀ ਜਿੱਤ ਹੋਈ ਹੈ। ਤੀਜੀ ਗੱਲਬਾਤ ਸੋਨੇ ਦੀਆਂ ਕੀਮਤਾਂ ਉੱਤੇ ਆਪਾਂ ਗੱਲਬਾਤ ਕਰਨੀ ਹੈ। ਐਲਨ ਮਸਕ ਦੀ ਸਿਟੀਜ਼ਨਸ਼ਿਪ ਕੈਂਸਲ ਕਰਨ ਦੀ ਮੰਗ ਉੱਠ ਰਹੀ ਹੈ ਕੈਨੇਡਾ ਦੇ ਵਿੱਚ, ਕਿਉਂਕਿ ਇਹਨਾਂ ਕੋਲ ਕੈਨੇਡਾ ਦੀ ਸਿਟੀਜ਼ਨਸ਼ਿਪ ਵੀ ਹੈ। ਤੇ ਆਖਰ ਦੇ ਵਿੱਚ ਸਟਾਰਬਕਸ ਜਿਹੜੇ ਆ ਉਹ ਮੁਲਾਜ਼ਮਾਂ ਦੀ ਛੰਟੀ ਕਰ ਰਹੇ, ਇਹਦੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਯੂਕਰੇਨ ਬਾਰੇ ਗੱਲਬਾਤ। ਤਿੰਨ ਸਾਲ ਪਹਿਲਾਂ ਐਸੇ ਪ੍ਰੋਗਰਾਮ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲਬਾਤ ਕੀਤੀ ਸੀ ਜਦੋਂ ਯੂਕਰੇਨ ਯੁੱਧ ਸ਼ੁਰੂ ਹੋਇਆ ਸੀ। ਚੌਵੀ ਫਰਵਰੀ ਵੀਹ ਸੌ ਬਾਈ ਨੂੰ ਰੂਸ ਦੀਆਂ ਫੌਜਾਂ ਯੂਕਰੇਨ ਦੇ ਵਿੱਚ ਇਨਵੇਡ ਕਰ ਗਈਆਂ ਸੀ, ਅੰਦਰ ਚਲੇ ਗਈਆਂ ਸੀ। ਜਦੋਂ ਦੁਨੀਆ ਨੇ ਪੁੱਛਿਆ, ਬਾਕੀ ਦੇਸ਼ਾਂ ਨੇ ਵੀ ਇਹ ਕੀ ਹੋ ਰਿਹਾ, ਤੇ ਰੂਸ ਨੇ ਕਿਹਾ ਵੀ ਅਸੀਂ ਸਿਰਫ ਕੋਈ ਮਿਲਟਰੀ ਆਪਰੇਸ਼ਨ ਕਰ ਰਹੇ, ਸਾਡਾ ਹੋਰ ਕੋਈ ਰੌਲਾ ਨਹੀਂ। ਉਹ ਮਿਲਟਰੀ ਆਪਰੇਸ਼ਨ ਜਿਹੜਾ ਚੱਲਦਾ ਚੱਲਦਾ ਇਸ ਵੇਲੇ ਤਿੰਨ ਸਾਲ ਪਾਰ ਕਰ ਗਿਆ, ਲੜਾਈ ਹਜੇ ਵੀ ਰੁਕੀ ਨਹੀਂ। ਸੋ ਅੱਜ ਇਹਦੀ ਥਰਡ ਐਨੀਵਰਸਰੀ ਹੈ। ਇਸ ਐਨੀਵਰਸਰੀ ਦੇ ਉੱਤੇ ਵੈਨਕੂਵਰ ਦੇ ਵਿੱਚ ਕਈ ਲੋਕ ਇਕੱਠੇ ਹੋਏ ਆ। ਇਸ ਯੁੱਧ ਦੀ ਜਦੋਂ ਅਸੀਂ ਪਿੱਠ ਭੂਮੀ ਵੱਲ ਦੇਖਦੇ ਹਾਂ ਤਾਂ ਯੂਕਰੇਨ ਨੇ ਫਾਈਟ ਬੈਕ ਕੀਤਾ। ਯੂਕਰੇਨ ਦੇ ਲੋਕਾਂ ਦੀ ਸਪੋਰਟ ਸੀਗੀ, ਪੂਰਾ ਪੱਛਮ ਉਹਦੇ ਨਾਲ ਸੀ ਤੇ ਉਹਨਾਂ ਨੇ ਕਿਹਾ ਵੀ ਅਸੀਂ ਆਪਣੀ ਲੈਂਡ ਨੂੰ ਬਚਾਉਣ ਦੇ ਲਈ ਅਸੀਂ ਲੜਾਈ ਲੜਾਂਗੇ, ਤੇ ਉਹਨਾਂ ਨੇ ਲੜਾਈ ਲੜੀ ਵੀ। ਕਈ ਮਿਲੀਅਨ ਯੂਕਰੇਨੀਅਨ ਜਿਹੜੇ ਆ ਉਹਨਾਂ ਨੂੰ ਯੂਕਰੇਨ ਛੱਡ ਕੇ ਜਾਣਾ ਪਿਆ, ਆਪਣੇ ਘਰ ਛੱਡ ਕੇ ਜਾਣਾ ਪਿਆ, ਕਿਸੇ ਹੋਰ ਦੇਸ਼ ਦੇ ਵਿੱਚ ਪਨਾਹ ਲੈਣੀ ਪਈ। ਵੈਸਟਰਨ ਸਪੋਰਟ ਚਾਹੇ ਅਮਰੀਕਾ ਸੀ, ਚਾਹੇ ਕੈਨੇਡਾ ਸੀ ਤੇ ਚਾਹੇ ਯੂਰਪ ਸੀ, ਉਹਨਾਂ ਨੇ ਯੂਕਰੇਨ ਨੂੰ ਹਥਿਆਰ ਵੀ ਦਿੱਤੇ, ਪੈਸਾ ਵੀ ਦਿੱਤਾ ਤੇ ਜਿਹੜੀ ਮਨੁੱਖੀ ਸਹਾਇਤਾ ਦਿੱਤੀ ਜਾ ਸਕਦੀ ਸੀ ਉਹ ਵੀ ਦਿੱਤੀ। ਰਸ਼ੀਆ ਦੇ ਉੱਤੇ ਪਾਬੰਦੀਆਂ ਲਾਈਆਂ। ਆਪਾਂ ਸਾਰੇ ਜਾਣਦੇ ਹਾਂ ਕਿ ਕਈ ਤਰ੍ਹਾਂ ਦੀਆਂ ਆਰਥਿਕ ਪਾਬੰਦੀਆਂ ਜਿਹੜੀਆਂ ਸੀਗੀਆਂ, ਇਕਨੋਮਿਕ ਸੈਂਕਸ਼ਨਸ, ਉਹਨਾਂ ਦੇ ਉੱਤੇ ਲਾ ਦਿੱਤੀਆਂ ਤਾਂ ਕਿ ਉਹਨਾਂ ਦੀ ਇਕਨੋਮੀ ਨੂੰ ਵੀਕ ਕੀਤਾ ਜਾ ਸਕੇ। ਵੀਕ ਹੋਇਆ, ਸਾਰਾ ਕੁਝ ਹੋਇਆ, ਪਰ ਸਾਰੀ ਦੁਨੀਆ ਜਿਹੜੀ ਆ ਉਹ ਇੱਕ ਤਰੀਕੇ ਦੇ ਨਾਲ ਸੰਕਟ ਦੇ ਵਿੱਚ ਜ਼ਰੂਰ ਆ ਗਈ। ਕੋਈ ਸ਼ਹਿਰ ਸੀ ਜਿਵੇਂ ਮਿਰਾਪੋਲ ਆ ਜਾਂ ਜਿਹੜਾ ਬੈਖਮਟ ਆ, ਇਹ ਜਹਾ ਜਿਹੜੇ ਸ਼ਹਿਰ ਨੇ ਲਗਭਗ ਪੂਰੀ ਦੀ ਪੂਰੀ ਤਰ੍ਹਾਂ ਤਬਾਹ ਹੋ ਗਏ। ਕਈ ਵਾਰ ਕ੍ਰਾਈਮ ਐਕੁਜੀਸ਼ਨਸ ਹੋਈਆਂ। ਰਸ਼ੀਆ ਨੇ ਜਿਹੜੇ ਵਾਰ ਕ੍ਰਾਈਮਸ ਹੈਗੀਆਂ, ਜਿਹਦੇ ਵਿੱਚ ਬੰਬਿੰਗ, ਉਹਦੀ ਸਿਵਿਲੀਅਨ ਦੇ ਉੱਤੇ ਬੰਬ ਸਿੱਟਣੇ ਜਾਂ ਯੂਕਰੇਨੀਅਨ ਬੱਚਿਆਂ ਨੂੰ ਕਿਡਨੈਪ ਕਰਨਾ। ਸੋ ਇਹਦੇ ਨਾਲ ਨਾਲ ਹੋਇਆ ਕਿ ਜਿਹੜਾ ਐਨਰਜੀ ਤੇ ਫੂਡ ਦਾ ਕ੍ਰਾਈਸਿਸ ਵੀ ਆਇਆ, ਜਿਹੜਾ ਗਲੋਬਲ ਆਇਲ, ਗੈਸ ਜਾਂ ਦੂਜੀਆਂ ਤੀਜੀਆਂ ਫੂਡ ਦੀਆਂ ਕੀਮਤਾਂ ਸਾਰੀ ਦੁਨੀਆ ਦੇ ਵਿੱਚ, ਕਿਉਂਕਿ ਰਸ਼ੀਆ ਤੇ ਯੂਕਰੇਨ ਬਹੁਤ ਸਾਰੀ ਵੀਟ ਐਕਸਪੋਰਟ ਕਰਦੇ ਆ, ਕਣਕ ਐਕਸਪੋਰਟ ਕਰਦੇ ਆ, ਇਹਦੇ ਨਾਲ ਹੀ ਫਿਊਲ ਐਕਸਪੋਰਟ ਕਰਦੇ ਆ। ਜਿਹੜੀਆਂ ਕਈ ਦੇਸ਼ਾਂ ਦੇ ਵਿੱਚ ਜਿਹੜੀ ਪੀਸ ਟਾਕ ਸੀਗੀਆਂ ਉਹ ਖਤਮ ਹੋਈਆਂ ਔਰ ਜਿਹੜੀਆਂ ਇਹ ਲਗਾਤਾਰ ਯਤਨ ਕਰ ਰਹੇ ਸੀ ਉਹ ਸਿਰੇ ਨਹੀਂ ਚੜ੍ਹ ਰਹੀਆਂ, ਹਾਲਾਂਕਿ ਹਜੇ ਵੀ ਇਹ ਜਾਰੀ ਆ।
ਪਿਛਲੇ ਥੋੜ੍ਹੇ ਦਿਨ ਪਹਿਲਾਂ ਆਪਾਂ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਸੀ ਕਿ ਅਮਰੀਕਾ ਤੇ ਰੂਸ ਦੇ ਅਧਿਕਾਰੀ ਸਾਊਦੀ ਅਰੇਬੀਆ ਵਿੱਚ ਜਾ ਕੇ ਮਿਲੇ ਆ ਇਸ ਲੜਾਈ ਸੰਬੰਧੀ। ਹੁਣ ਰੌਲਾ ਇਹ ਸੀ ਵੀ ਲੜਾਈ ਰੂਸ ਦੀ ਤੇ ਯੂਕਰੇਨ ਦੀ ਆ ਤੇ ਯੂਕਰੇਨ ਇਹਦੇ 'ਚ ਹੈ ਨਹੀਂ ਅਜੇ ਵੀ। ਜਿਹੜੇ ਇਹ ਲਗਾਤਾਰ ਔਰ ਲੜਾਈ ਵੀ ਚੱਲ ਰਹੀ ਆ, ਲੜਾਈ ਨੂੰ ਖਤਮ ਕਰਨ ਦੇ ਯਤਨ ਵੀ ਚੱਲ ਰਹੇ ਆ ਤੇ ਇਹ ਦੇਖੋ ਕਦੋਂ ਲੜਾਈ ਖਤਮ ਹੁੰਦੀ ਆ। ਹੁਣ ਇਹਦੇ ਲਈ ਦੁਨੀਆ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਜਿਹੜੀ ਅਪੀਲ ਕੀਤੀ ਜਾ ਰਹੀ ਵੀ ਸ਼ਾਂਤੀ ਰੱਖੀ ਜਾਵੇ। ਕਈ ਸੈਂਕੜੇ ਲੋਕ ਕੱਲ੍ਹ ਵੈਨਕੂਵਰ ਆਰਟ ਗੈਲਰੀ ਪਲਾਜ਼ਾ ਦੇ ਵਿੱਚ ਇਕੱਠੇ ਹੋਏ ਥਰਡ ਐਨੀਵਰਸਰੀ ਦੇ ਲਈ, ਰਸ਼ੀਆ ਦੀ ਇਨਵੇਜਨ ਦੇ ਲਈ ਯੂਕਰੇਨ ਦੇ ਵਿੱਚ ਜਿਹੜੀ ਹੋਈ ਹੈ। ਗਲੋਬਲ ਮੂਵਮੈਂਟ ਆ ਇੱਕ, ਇੱਦਾਂ ਦੀਆਂ ਜਿਹੜੀਆਂ ਰੈਲੀਆਂ ਆ ਦੁਨੀਆ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਹੋਈਆਂ, ਬੇਸਿਕਲੀ ਯੂਕਰੇਨ ਦੀ ਸਪੋਰਟ ਸ਼ੋਅ ਕਰਨ ਦੇ ਲਈ। ਜਿਹੜੇ ਕੈਨੇਡੀਅਨ ਨੇ, ਕਈ ਈਵੈਂਟ ਆਰਗੇਨਾਈਜ਼ ਕੀਤੇ ਗਏ ਆ, ਉਹਨਾਂ ਦੇ ਵਿੱਚ ਉਹਨਾਂ ਨੇ ਜਿਹੜਾ ਦੇਖਿਆ ਕਿ ਯੂਕਰੇਨ ਦੀ ਸਪੋਰਟ ਦੇ ਵਿੱਚ ਲੋਕ ਕਿੱਦਾਂ ਆ ਰਹੇ ਆ। ਲੜਾਈ ਹਜੇ ਮੁੱਕੀ ਨਹੀਂ, ਆਰਗੇਨਾਈਜ਼ਰ ਜਿਹੜੇ ਉਹ ਰਿਮਾਈਂਡ ਕਰਾ ਰਹੇ ਲੋਕਾਂ ਨੂੰ ਕਿ ਅਜੇ ਵੀ ਜਿਹੜਾ ਯੂਕਰੇਨ ਆ ਉਹ ਫਾਈਟ ਕਰ ਰਿਹਾ ਆ। ਲੋਕਾਂ ਦੇ ਵਿੱਚ ਅਵੇਅਰਨੈਸ ਦਿੱਤੀ ਜਾ ਰਹੀ ਆ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਯੂਕਰੇਨ ਨੂੰ ਚੇਤੇ ਰੱਖਣਾ ਤੇ ਉਹਨਾਂ ਲੋਕਾਂ ਦੀ ਮਦਦ ਕਰਨੀ ਹੈ। ਟਰੰਪ ਦੇ ਜਿਹੜੇ ਐਕਸ਼ਨ ਨੇ ਉਹਨਾਂ ਦੁਆਰਾ ਉਹਨਾਂ ਬਾਰੇ ਵੀ ਚਿੰਤਾ ਇਸ ਇਹਨਾਂ ਰੈਲੀਆਂ ਦੇ ਵਿੱਚ ਜ਼ਾਹਰ ਕੀਤੀ ਗਈ ਹੈ। ਰੈਲੀ ਦੇ ਵਿੱਚ ਖਾਸ ਤੌਰ ਦੇ ਉੱਤੇ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਜਿਹੜੇ ਰੂਸ ਦੇ ਨਾਲ ਗੱਲਬਾਤ ਕਰ ਰਹੇ ਆ ਪੀਸ ਡੀਲ ਸੰਬੰਧੀ, ਉਹਦੇ ਬਾਰੇ ਵੀ ਚਿੰਤਾ ਪ੍ਰਗਟ ਕੀਤੀ ਗਈ ਹੈ ਕਿ ਯੂਕਰੇਨ ਨੂੰ ਉਹਦੇ 'ਚ ਕਿਉਂ ਨਹੀਂ ਦੱਸਿਆ ਗਿਆ। ਅੱਜ ਕੈਨੇਡਾ ਦੇ ਪ੍ਰਧਾਨ ਮੰਤਰੀ ਉੱਥੇ ਗਏ ਵੀ ਆ ਯੂਕਰੇਨ ਦੇ ਵਿੱਚ, ਜਸਟਿਨ ਟਰੂਡੋ ਉਹ ਯੂਕਰੇਨ ਦੇ ਵਿੱਚ ਅੱਜ ਗਏ ਆ ਤੇ ਉੱਥੇ ਵੱਡੀ ਮੀਟਿੰਗ ਪੀਸ ਤੇ ਸਿਕਿਉਰਿਟੀ ਦੇ ਲਈ ਕੀਤੀ ਗਈ ਆ। ਜਿਹੜੇ ਯੂਕਰੇਨ ਦੇ ਲਈ ਆਰਟ ਇਵੈਂਟ ਵੀ ਕੀਤਾ ਗਿਆ, ਫਰੀਡਮ ਜਿਹੜਾ ਆ, ਇੱਥੇ ਇਹਨਾਂ ਨੇ ਗੈਲਰੀ ਦੇ ਵਿੱਚ ਜਿਹੜੀ ਅੱਜ ਜਿਹੜਾ ਸੋਮਵਾਰ ਨੂੰ ਵੀ ਕੀਤਾ ਆ। ਕਈ ਵੀਹ ਦੇ ਕਰੀਬ ਜਿਹੜੇ ਯੂਕਰੇਨੀਅਨ ਆਰਟਿਸਟ ਨੇ ਉੱਥੇ ਆਏ ਨੇ। ਸੋ ਦੂਜਾ ਹੈਗਾ ਕਿ ਇਹ ਇੱਕ ਜਿਹੜਾ ਯੂਨੀਵਰਸਿਟੀ ਯੂਬੀਸੀ ਦੇ ਵਿੱਚ ਇੱਕ ਜਿਹੜਾ ਇਹ ਵਿਜਲ ਆ ਉਹ ਵੀ ਕੀਤਾ ਗਿਆ ਉਹਨਾਂ ਯੂਕਰੇਨੀਅਨ ਜਿਹੜੇ ਮਾਰੇ ਜਾ ਚੁੱਕੇ ਉਹਨਾਂ ਦੀ ਯਾਦ ਦੇ ਵਿੱਚ। ਸੋ ਅੱਜ ਤਿੰਨ ਸਾਲ ਹੋ ਗਏ ਇਸ ਲੜਾਈ ਲੱਗੀ ਨੂੰ। ਦੁਨੀਆ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਲੋਕ ਜਿਹੜੇ ਯੂਕਰੇਨੀਅਨ ਨੇ ਜਾਂ ਯੂਕਰੇਨ ਦੀ ਸਪੋਰਟ ਕਰਦੇ ਆ ਉਹਨਾਂ ਨੂੰ ਯਾਦ ਕਰ ਰਹੇ ਆ ਤੇ ਚਾਹੁੰਦੇ ਆ ਕਿ ਜਿੰਨੀ ਜਲਦੀ ਹੋ ਸਕਦਾ ਇਹ ਲੜਾਈ ਖਤਮ ਹੋਵੇ ਤੇ ਲੋਕ ਸ਼ਾਂਤੀ ਨਾਲ ਰਹਿ ਸਕਣ। ਅਗਲੀ ਗੱਲ ਦੋਸਤੋ ਗੋਲਡ ਪ੍ਰਾਈਸ ਬਾਰੇ ਆ। ਸੋਨੇ ਦੀਆਂ ਕੀਮਤਾਂ ਇਸ ਵੇਲੇ ਬਹੁਤ ਉੱਤੇ ਚਲੇ ਗਈਆਂ, ਰੈਕੋਰਡ ਹਾਈ ਆ। ਜੇ ਗੋਲਡ ਦੇ ਪ੍ਰਾਈਸ ਦੇ ਦੇਖੇ ਜਾਣ ਇਸ ਵੇਲੇ ਬਤਾਲੀ ਸੌ ਡਾਲਰ ਦਾ ਔਂਸ ਗੋਲਡ ਆ ਇਸ ਵੇਲੇ, ਤੇ ਜੇ ਇਹਨੂੰ ਪਿਛਲੇ ਸਾਲ ਨਾਲ ਤੁਲਨਾ ਕਰਕੇ ਦੇਖੋ, ਪਿਛਲੇ ਸਾਲ ਇਹੀ ਔਂਸ ਮਤਲਬ ਦੋ ਪੁਆਇੰਟ ਅੱਠ ਗ੍ਰਾਮ ਦੇ ਨੇੜੇ, ਤਿੰਨ ਕੁ ਤੋਲੇ ਦੇ ਲਗਭਗ ਇੱਕ ਔਂਸ ਦੀ ਕੀਮਤ ਸਾਲ ਕੁ ਪਹਿਲਾਂ ਅਠਾਈ ਸੌ ਡਾਲਰ ਸੀ, ਜਿਹੜੀ ਹੁਣ ਬਤਾਲੀ ਸੌ ਡਾਲਰ ਹੋ ਗਈ ਆ। ਤੁਸੀਂ ਸੋਚ ਕੇ ਦੇਖੋ ਵੀ ਵਧਿਆ ਕਿੰਨਾ। ਅੱਛਾ, ਇਹ ਸਾਰੇ ਕੁਝ ਦੇ ਬਾਵਜੂਦ ਹਜੇ ਵੀ ਸੋਨੇ ਦੀ ਮੰਗ ਬਹੁਤ ਆ।
ਜਿਹੜੇ ਲੋਕ ਨੇ ਜ਼ਿਆਦਾ ਤੋਂ ਜ਼ਿਆਦਾ ਸੋਨਾ ਖਰੀਦ ਰਹੇ ਆ, ਕਿਉਂਕਿ ਇਹਨੂੰ ਇੱਕ ਬਹੁਤ ਸੇਫ ਇਨਵੈਸਟਮੈਂਟ ਮੰਨਿਆ ਜਾਂਦਾ, ਖਾਸ ਕਰ ਜਦੋਂ ਅਨਿਸ਼ਚਿਤਤਾ ਜਾਂ ਅਨਸਰਟਨ ਟਾਈਮ ਹੋਵੇ, ਉਹਦੇ ਵਿੱਚ ਇਹਦੀ ਬਹੁਤ ਸੇਫ ਇਨਵੈਸਟਮੈਂਟ ਆ। ਕਈ ਲੋਕ ਤੇ ਇਹ ਕਹਿੰਦੇ ਵੀ ਅਠਾਈ ਸੌ ਦਾ ਲਿਆ ਸੀ ਤੇ ਹੁਣ ਬਤਾਲੀ ਸੌ ਦਾ ਹੋ ਗਿਆ, ਵੇਚਣ ਦਾ ਸਮਾਂ ਆ ਗਿਆ, ਵੇਚ ਦਿਓ। ਵੇਚ ਵੀ ਰਹੇ ਆ, ਪਰ ਖਰੀਦਣ ਵਾਲੇ ਜ਼ਿਆਦਾ ਨੇ। ਜਦੋਂ ਇਹਨੂੰ ਈਅਰ ਬਾਈ ਈਅਰ ਦੇਖਦੇ ਹਾਂ ਤਾਂ ਪੰਤਾਲੀ ਪਰਸੈਂਟ ਵਾਧਾ ਹੋਇਆ ਇਹਦੇ ਵਿੱਚ ਜਦੋਂ ਦਾ ਵੀਹ ਸੌ ਪੱਚੀ ਸ਼ੁਰੂ ਹੋਇਆ। ਅੱਜ ਚੌਵੀ ਫਰਵਰੀ ਆ, ਇੱਕ ਜਨਵਰੀ ਤੋਂ ਲੈ ਕੇ ਹੁਣ ਤੱਕ ਬਾਰਾਂ ਪਰਸੈਂਟ ਵਾਧਾ ਸੋਨੇ ਦੀ ਕੀਮਤ 'ਚ ਹੋ ਚੁੱਕਿਆ, ਤੇ ਜੇ ਇਹਨੂੰ ਪਿਛਲੇ ਸਾਲ ਦੇ ਨਾਲ ਮੁਕਾਬਲਾ ਕਰਕੇ ਦੇਖੋ ਤੇ ਵਾਧਾ ਪੰਤਾਲੀ ਸੌ ਆ। ਅਠਾਈ ਸੌ ਤੋਂ ਬਤਾਲੀ ਸੌ ਤੇ ਆ ਜਾਣਾ, ਪੰਤਾਲੀ ਫੀਸਦੀ ਦੇ ਨੇੜੇ ਤੇੜੇ ਵਾਧਾ ਆ। ਇਹ ਜਿਹੜੀ ਇਕਨੋਮਿਕ ਅਨਸਰਟਨਟੀ ਹੁੰਦੀ ਹੈ, ਜਦੋਂ ਵੀ ਆਰਥਿਕ ਤੌਰ ਦੇ ਉੱਤੇ ਦੁਨੀਆ ਦੇ ਵਿੱਚ ਅਨਿਸ਼ਚਿਤਤਾ ਫੈਲਦੀ ਆ ਜਾਂ ਪਤਾ ਨਹੀਂ ਲੱਗਦੀ, ਤਾਂ ਉਸ ਵੇਲੇ ਜਿਹੜੀ ਸੋਨੇ ਦੀ ਕੀਮਤ ਆ ਉਹ ਵੱਧਦੀ ਆ। ਕਈ ਗਲੋਬਲ ਹੁਣ ਗਲੋਬਲ ਇਸ਼ੂ ਅਨਸਰਟਨਟੀ ਕਿਉਂ ਹੁੰਦੀ ਹੈ? ਸਭ ਤੋਂ ਵੱਡੀ ਅਨਸਰਟਨਟੀ ਤੇ ਆ ਟ੍ਰੇਡ ਟੈਂਸ਼ਨ ਆ ਵੀ ਕੱਲ੍ਹ ਨੂੰ ਕੀ ਬਣਨਾ, ਦੂਜਾ ਲੜਾਈਆਂ ਆ, ਤੀਜਾ ਜਿਹੜੀਆਂ ਇਨਫਲੇਸ਼ਨ ਦੇ ਸੰਬੰਧ ਦੇ ਵਿੱਚ ਚਿੰਤਾ ਆ। ਸੋ ਇਨਵੈਸਟਰ ਜਿਹੜੇ ਨੇ ਉਹ ਇੱਧਰਲੇ ਪਾਸੇ ਨੂੰ ਜਾ ਰਹੇ ਆ। ਦੂਜਾ ਇਹ ਆ ਕਿ ਜਿਹੜੇ ਇੱਕ ਤਾਂ ਲੋਕ ਸੋਨਾ ਖਰੀਦ ਰਹੇ ਆ, ਦੂਜਾ ਜਿਹੜੇ ਹੋਰ ਦੇਸ਼ ਨੇ ਕਈ, ਉਹਨਾਂ ਦੀਆਂ ਸੈਂਟਰਲ ਬੈਂਕਸ ਨੇ, ਕਈ ਸਰਕਾਰਾਂ ਨੇ, ਉਹ ਵੀ ਗੋਲਡ ਖਰੀਦ ਰਹੀਆਂ ਕਿ ਜਿਹੜੀ ਇਨਫਲੇਸ਼ਨ ਜਾਂ ਇਕਨੋਮਿਕ ਇਨਸਟੇਬਿਲਿਟੀ ਆ ਉਹਦੇ ਤੋਂ ਬਾਹਰ ਨਿਕਲਣ ਦੇ ਲਈ। ਜਿਊਲਰੀ ਦਾ ਪ੍ਰਾਈਸ ਬਹੁਤ ਉੱਤੇ ਗਿਆ। ਮੰਨ ਲਓ ਜਿਹੜਾ ਦਸ ਕੈਰਟ ਦਾ ਸੋਨੇ ਦਾ ਬ੍ਰੈਸਲੇਟ ਆ, ਉਹ ਲਗਭਗ ਉਨਤਾਲੀ ਸੌ ਡਾਲਰ ਦਾ ਸੀਗਾ ਪਹਿਲਾਂ, ਉਹ ਇਸ ਵੇਲੇ ਔਰ ਕੁਛ ਸਮਾਂ ਪਹਿਲਾਂ ਹੀ ਉਹ ਇਸ ਵੇਲੇ ਦਸ ਹਜ਼ਾਰ ਤਿੰਨ ਸੌ ਡਾਲਰ ਦਾ ਆ। ਉਨਤਾਲੀ ਸੌ ਵਾਲਾ ਦਸ ਹਜ਼ਾਰ ਤਿੰਨ ਸੌ ਡਾਲਰ ਦਾ ਹੋ ਗਿਆ। ਇੰਨੀਆਂ ਸੋਨੇ ਦੀਆਂ ਕੀਮਤਾਂ ਵਧੀਆਂ। ਹੁਣ ਇਸ ਤੋਂ ਬਾਅਦ ਫਿਰ ਅਨਸਰਟਨਟੀ ਇੱਥੇ ਸ਼ੁਰੂ ਹੁੰਦੀ ਆ ਵੀ ਜਿਹੜਾ ਅਠਾਈ ਸੌ ਵਾਲਾ ਬਤਾਲੀ ਸੌ ਦੇ ਉੱਤੇ ਔਂਸ ਸੋਨਾ ਪਹੁੰਚ ਗਿਆ ਲਗਭਗ, ਇਹ ਹਜੇ ਹੋਰ ਤਾਂ ਜਾਊ। ਵੀ ਹੁਣ ਇਹ ਲੋਕ ਇਹ ਵੀ ਸੋਚ ਰਹੇ ਵੀ ਜਾਂ ਤਾਂ ਹੁਣ ਬਤਾਲੀ ਸੌ ਦਾ ਲੈ ਲਈਏ ਹਜੇ ਵੀ। ਜਿਹੜਾ ਪ੍ਰੈਡਿਕਟ ਕੀਤਾ ਜਾ ਰਿਹਾ ਜਾਂ ਜਿਹੜੇ ਮਾਹਰ ਨੇ ਉਹ ਦੱਸ ਰਹੇ ਆ ਕਿ ਇਹ ਚੁਤਾਲੀ ਸੌ ਤੱਕ ਚਲੇ ਜਾਊਗਾ ਇਸ ਸਾਲ ਦੇ ਅੰਤ ਤੱਕ ਘੱਟੋ ਘੱਟ, ਤੇ ਜੇ ਇਦਾਂ ਹੀ ਹਾਲਾਤ ਰਹੇ ਤੇ ਇਹ ਚੁਤਾਲੀ ਸੌ ਤੋਂ ਜ਼ਿਆਦਾ ਵੀ ਉੱਤੇ ਜਾ ਸਕਦਾ ਆ। ਸੋ ਲੋਕ ਇਸ ਕਰਕੇ ਇੱਧਰਲੇ ਪਾਸੇ, ਗੋਲਡ ਵਾਲੇ ਪਾਸੇ ਜ਼ਿਆਦਾ ਜਾ ਰਹੇ ਆ। ਇਹ ਨਹੀਂ ਵੀ ਲੋਕ ਕਹਿੰਦੇ ਸੋਨਾ ਕਦੇ ਘਟਦਾ ਨਹੀਂ, ਘਟਦਾ ਵੀ ਆ। ਦੋ ਹਜ਼ਾਰ ਅੱਠ ਦੇ ਵਿੱਚ ਜਦੋਂ ਜਿਹੜਾ ਉਹ ਫਾਈਨੈਂਸ਼ੀਅਲ ਕ੍ਰਾਈਸਿਸ ਸੀਗਾ, ਆਰਥਿਕ ਸੰਕਟ ਆਇਆ, ਚਾਲੀ ਪਰਸੈਂਟ ਤੱਕ ਸੋਨੇ ਦੀਆਂ ਕੀਮਤਾਂ ਥੱਲੇ ਚਲੇ ਗਈਆਂ ਸੀ। ਇਹ ਸੋਨਾ ਇੱਕ ਤਾਂ ਖਰੀਦਣਾ ਸੌਖਾ ਆ, ਕਾਸਟਕੋ ਵਰਗੇ ਸਟੋਰ ਹੁਣ ਜਿਹੜੇ ਉਹ ਗੋਲਡ ਵੇਚਦੇ ਆ, ਤੇ ਦੂਜਾ ਬਹੁਤ ਈਜ਼ੀ ਆ ਇਨਵੈਸਟ ਕਰਨਾ ਇੱਥੇ। ਜਿਹੜਾ ਦੂਜਾ ਇਹ ਹੈਗਾ ਕਿ ਹੁਣ ਸਵਾਲ ਇਹੀ ਆ ਬਹੁਤ ਵੱਡਾ ਕਿ ਆਹ ਸਮਾਂ ਖਰੀਦਣ ਦਾ ਆ ਜਾਂ ਵੇਚਣ ਦਾ ਆ, ਇਹਦੇ ਬਾਰੇ ਅਨਸਰਟਨਟੀ ਆ, ਪਰ ਲੋਕ ਜ਼ਿਆਦਾ ਖਰੀਦ ਰਹੇ ਆ। ਇਹ ਸੋਨੇ ਦੇ ਨਾਲ ਸੰਬੰਧਿਤ ਇੱਕ ਹੋਰ ਆ ਜਿਹੜੀ ਇਕੁਇਨੌਕਸ ਗੋਲਡ ਕਾਰਪੋਰੇਸ਼ਨ ਆ, ਉਹਨਾਂ ਨੇ ਕੈਲੀਬਰ ਮਾਈਨਿੰਗ ਕਾਰਪੋਰੇਸ਼ਨ ਨੂੰ ਦੋ ਪੁਆਇੰਟ ਛੇ ਬਿਲੀਅਨ ਡਾਲਰ ਦੇ ਵਿੱਚ ਜਿਹੜਾ ਖਰੀਦ ਲਿਆ।
ਇਹ ਇੱਕ ਵੱਡੀ ਗੱਲਬਾਤ ਦੱਸੀ ਜਾ ਰਹੀ ਆ। ਸੋ ਇਹ ਮਤਲਬ ਇੱਕ ਸਟਾਕ ਡੀਲ ਜਿਹੜੀ ਹੋਈ ਆ, ਆਪਣੇ ਆਪ ਦੇ ਵਿੱਚ ਬਹੁਤ ਵੱਡੀ ਆ। ਇਕੁਇਨੌਕਸ ਗੋਲਡ ਕਾਰਪੋਰੇਸ਼ਨ ਨੇ ਕੈਲੀਬਰ ਮਾਈਨਿੰਗ ਕਾਰਪੋਰੇਸ਼ਨ ਨੂੰ ਖਰੀਦ ਲਿਆ। ਇਹਦੇ ਨਾਲ ਹੋਊਗਾ ਕੀ ਕਿ ਜ਼ਿਆਦਾ ਜਿਹੜੀ ਗੋਲਡ ਪ੍ਰੋਡਕਸ਼ਨ ਆ, ਇਹਦੇ ਨਾਲ ਇਕੁਇਨੌਕਸ ਕੋਲ ਜ਼ਿਆਦਾ ਗੋਲਡ ਮਾਈਨ ਹੋਣਗੀਆਂ ਅਮਰੀਕਾ ਦੇ ਵਿੱਚ ਜਾਂ ਜਿਹੜੇ ਨਿਕਾਰਾਗੁਆ ਦੇ ਵਿੱਚ, ਤੇ ਇਹਦੇ ਨਾਲ ਪ੍ਰੋਡਕਸ਼ਨ ਵਧੂਗੀ, ਜਿਹੜੀ ਕੈਨੇਡਾ ਦੇ ਵਿੱਚ ਸੈਕੰਡ ਲਾਰਜੈਸਟ ਆ। ਇਸ ਮਰਜਰ ਤੋਂ ਬਾਅਦ ਜਿਹੜੀ ਨਵੀਂ ਕੰਪਨੀ ਹੋਊਗੀ, ਉਹ ਸੈਕੰਡ ਲਾਰਜੈਸਟ ਗੋਲਡ ਪ੍ਰੋਡਿਊਸਰ ਹੋਊਗੀ ਕੈਨੇਡਾ ਦੇ ਵਿੱਚ। ਸਟਾਕ ਸਟਾਕ ਐਕਸਚੇਂਜ ਜਿਹੜੀ ਆ, ਉਹਦੇ ਵਿੱਚ ਵੀ ਇਹਦੀ ਹਲਚਲ ਹੋਈ ਆ। ਸੋ ਗੋਲਡ ਇੰਡਸਟਰੀ ਦੇ ਵਿੱਚ ਇੱਕ ਤਾਂ ਅਸੀਂ ਪਹਿਲਾਂ ਗੱਲ ਕਰਕੇ ਹਟੇ ਜਿਹੜੇ ਆਮ ਲੋਕ ਖਰੀਦ ਰਹੇ ਆ, ਦੂਜਾ ਪੂਰੀ ਦੀ ਪੂਰੀ ਗੋਲਡ ਇੰਡਸਟਰੀ ਦੇ ਵਿੱਚ ਬੂਮ ਆ। ਕਈ ਗੋਲਡ ਮਾਈਨਿੰਗ ਕੰਪਨੀਆਂ ਜਿਹੜੀਆਂ ਉਹ ਮਰਜ ਹੋ ਰਹੀਆਂ ਕਿਉਂਕਿ ਗੋਲਡ ਦੀਆਂ ਪ੍ਰਾਈਸਿਸ ਬਹੁਤ ਉੱਤੇ ਜਾ ਰਹੀਆਂ। ਸੋ ਜਿਹੜਾ ਰੀਸੈਂਟ ਮਰਜਰ ਹੋਇਆ, ਲਗਭਗ ਇਦਾਂ ਦੀ ਡੀਲ ਜਿਹੜੀ ਗੋਲਡ ਫੀਲਡ ਨੇ ਓਸੀਕੋ ਮਾਈਨਿੰਗ ਨੂੰ ਬਾਏ ਕੀਤਾ, ਉਹ ਵੀ ਲਗਭਗ ਇਸ ਤਰ੍ਹਾਂ ਦੀ ਸੀ। ਸੋ ਕਈ ਤਰ੍ਹਾਂ ਦੇ ਗੋਲਡ ਦੇ ਲੈ ਕੇ ਇਸ ਵੇਲੇ ਜਿਹੜੀ ਹਲਚਲ ਆ, ਉਹ ਹੋ ਰਹੀ ਹੈ। ਅਗਲੀ ਗੱਲਬਾਤ ਦੋਸਤੋ ਜਰਮਨ ਦੀ ਇਲੈਕਸ਼ਨ ਬਾਰੇ। ਹਾਲਾਂਕਿ ਜਰਮਨ ਦੀ ਇਲੈਕਸ਼ਨ ਇਲੈਕਸ਼ਨ ਦਾ ਸਿੱਧਾ ਕੈਨੇਡਾ ਦੇ ਨਾਲ ਕੋਈ ਸੰਬੰਧ ਨਹੀਂ, ਪਰ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਕਈ ਟ੍ਰੈਂਡਸ ਸਾਹਮਣੇ ਆ ਰਹੇ ਆ ਇਹਦੇ ਵਿੱਚ। ਫਰੈਡਰਿਚ ਮਰਜ਼ ਉਹ ਜਿੱਤ ਗਏ ਆ ਜਰਮਨ ਇਲੈਕਸ਼ਨ ਦੇ ਵਿੱਚ। ਇਹਨਾਂ ਦੀ ਕੰਜ਼ਰਵੇਟਿਵ ਪਾਰਟੀ ਆ, ਸੀ ਡੀ ਯੂ ਜਾਂ ਸੀ ਐਸ ਯੂ ਜਿਹਨੂੰ ਕਹਿੰਦੇ ਆ, ਇਹ ਇਲੈਕਸ਼ਨ ਜਿੱਤ ਗਈ ਆ। ਤੇ ਇਹਨਾਂ ਨੂੰ ਜਿਹੜਾ ਹੈਗਾ ਕਿ ਪਰ ਇਹਨਾਂ ਨੂੰ ਓਨੀ ਮਤਲਬ ਤੀਹ ਪਰਸੈਂਟ ਸਪੋਰਟ ਇਹ ਮੰਨ ਕੇ ਚੱਲਦੇ ਸੀ, ਪਰ ਦੱਸਿਆ ਜਾ ਰਿਹਾ ਕਿ ਇਹਨਾਂ ਨੂੰ ਸਿਰਫ ਅਠਾਈ ਪਰਸੈਂਟ ਜਿਹੜੀ ਸਪੋਰਟ ਆ ਉਹ ਮਿਲੀ ਆ। ਸੋ ਇਹ ਸਰਕਾਰ ਨਹੀਂ ਬਣਾ ਸਕੇ ਹਜੇ ਆਪਣੀ ਜਿੱਦਾਂ ਚਾਹੀਦੀ ਸੀ ਇਹਨਾਂ ਨੂੰ। ਸੋ ਜਿਹੜਾ ਇਹਨਾਂ ਨੂੰ ਕੋਲੀਸ਼ਨ ਬਣਾਉਣੀ ਪੈਣੀ ਆ। ਜਿਹੜੇ ਮਰਜ਼ ਨੇ ਇਹ ਹੁਣ ਪਲਾਨ ਕਰ ਰਹੇ ਆ ਕਿ ਟੀਮ ਬਣਾਈ ਜਾਵੇ, ਜਿਹੜੇ ਓਲਾਫ ਸ਼ੋਲਜ਼ ਨੇ ਜਿਹੜੇ ਜਾਂ ਉਹਨਾਂ ਦੀ ਜਿਹੜੀ ਸੋਸ਼ਲ ਡੈਮੋਕਰੈਟਸ ਆ ਉਹਨਾਂ ਦੇ ਨਾਲ, ਜਾਂ ਐਸ ਪੀ ਡੀ ਜਿਹੜੀ ਹੈਗੀ ਆ ਉਹਨਾਂ ਦੀ ਟਰਨਆਊਟ ਬਹੁਤ ਥੱਲੇ, ਉਹਨਾਂ ਦਾ ਲੋ ਬਹੁਤ ਲੋ ਰਿਜ਼ਲਟ ਆਇਆ ਸੋਲਾਂ ਪੁਆਇੰਟ ਚਾਰ ਪਰਸੈਂਟ। ਸੋ ਉਹਨਾਂ ਦੇ ਨਾਲ ਰਲ ਕੇ ਇੱਕ ਜਿਹੜਾ ਸਭ ਤੋਂ ਜਰਮਨ ਦਾ ਰੌਲਾ ਇਸ ਕਰਕੇ ਸੀ ਕਿ ਇੱਥੇ ਇੱਕ ਪਾਰਟੀ ਸੀ ਏ ਐਫ ਡੀ, ਬਹੁਤ ਸਿਰੇ ਦੀ ਸੱਜੇ ਪੱਖੀ ਪਾਰਟੀ, ਅਲਟਰਨੇਟਿਵ ਫॉर ਡਚਲੈਂਡ ਉਹਦਾ ਨਾਂ ਸੀ। ਇਹ ਦੂਜੇ ਨੰਬਰ ਤੇ ਆਈ ਹੈ ਤੇ ਵੀਹ ਪੁਆਇੰਟ ਅੱਠ ਪਰਸੈਂਟ ਲੋਕਾਂ ਨੇ ਇਹਨੂੰ ਸਪੋਰਟ ਕੀਤੀ ਹੈ। ਇਹਨਾਂ ਦੇ ਹੁਣ ਤੱਕ ਦੇ ਬੈਸਟ ਰਿਜ਼ਲਟ ਨੇ। ਈਸਟਰਨ ਜਰਮਨੀ ਦੇ ਵਿੱਚ ਇਹਨਾਂ ਨੂੰ ਬਹੁਤ ਸਪੋਰਟ ਮਿਲੀ ਹੈ। ਜਿਹੜੇ ਯੰਗ ਵੋਟਰਸ ਨੇ ਜਾਂ ਸੋਸ਼ਲ ਮੀਡੀਆ ਦਾ ਇੰਪੈਕਟ ਇਹਨਾਂ ਦੇ ਉੱਤੇ ਬਹੁਤ ਪਿਆ। ਜਿਹੜੀਆਂ ਜਿਹੜਾ ਮਤਲਬ ਵੱਡੀ ਸਪੋਰਟ ਵੋਟਰਾਂ ਦੀ ਇਹਨਾਂ ਨੂੰ ਇਸ ਕਰਕੇ ਮਿਲੀ। ਔਰ ਇੱਕ ਇਹਦੇ 'ਚ ਇਹ ਵੀ ਗੱਲਬਾਤ ਜਿਹੜੀ ਖਾਸ ਤੌਰ ਦੇ ਉੱਤੇ ਹੈਗੀ ਆ ਕਿ ਇਹਨਾਂ ਦੇ ਨਾਲ ਸੰਬੰਧ ਜੁੜਦਾ ਸੀ ਐਲਨ ਮਸਕ ਦਾ। ਐਲਨ ਮਸਕ ਇਸ ਪਾਰਟੀ ਦੀ ਸਪੋਰਟ ਕਰ ਰਹੇ ਸੀ, ਜਿਹੜੇ ਪੂਰੀ ਦੁਨੀਆ ਦੇ ਵਿੱਚ ਰਾਈਟ ਵਿੰਗ ਬੜੇ ਵੱਖ-ਵੱਖ ਥਾਵਾਂ ਦੇ ਉੱਤੇ ਇਸ ਵੇਲੇ ਜਿਹੜੀ ਅੱਗੇ ਵੱਲ ਨੂੰ ਗਏ ਆ। ਹਾਲਾਂਕਿ ਜਿਹੜੀ ਪਾਰਟੀ ਹੁਣ ਜਿੱਤੀ ਆ, ਇਹ ਵੀ ਇਮੀਗ੍ਰੇਸ਼ਨ ਪ੍ਰਤੀ ਸਖਤ ਨਜ਼ਰੀਆ ਰੱਖਦੀ ਆ ਤੇ ਵਾਅਦਾ ਇਹਨਾਂ ਦਾ ਵੀ ਆ ਵੀ ਅਸੀਂ ਇਮੀਗ੍ਰੇਸ਼ਨ ਸਖਤ ਕਰਾਂਗੇ।
ਇਸ ਵਾਰੀ ਜਰਮਨ ਦੇ ਵਿੱਚ ਵੋਟਾਂ ਪਈਆਂ ਬਹੁਤ ਆ, ਤਿਰਾਸੀ ਪਰਸੈਂਟ ਜਰਮਨ ਜਿਹੜੇ ਉਹਨਾਂ ਨੇ ਵੋਟ ਪਾਈ ਆ। ਹਾਈਐਸਟ ਟਰਨਆਊਟ ਦੱਸਿਆ ਜਾ ਰਿਹਾ ਉੱਨੀ ਸੌ ਨੱਬੇ ਤੋਂ ਬਾਅਦ। ਮਤਲਬ ਬਹੁਤ ਜ਼ਿਆਦਾ ਲੋਕਾਂ ਨੇ ਦਿਲਚਸਪੀ ਲਈ ਆ। ਤੇ ਜਿਹੜੇ ਮਰਜ਼ ਨੇ, ਇਹਨਾਂ ਦੀ ਖਾਸ ਗੱਲ ਇਹ ਆ ਕਿ ਇਹਨਾਂ ਨੇ ਟਰੰਪ ਦੀ ਆਲੋਚਨਾ ਵੀ ਕੀਤੀ ਆ ਤੇ ਇਹ ਇਹ ਵੀ ਚਾਹੁੰਦੇ ਆ ਕਿ ਜਿਹੜੀ ਜਰਮਨੀ ਆ ਉਹ ਜ਼ਿਆਦਾ ਇੰਡੀਪੈਂਡੈਂਟ ਬਣੇ। ਸੋ ਹੁਣ A F D, Trump the influence, ਇਹਨਾਂ ਦੇ ਉੱਤੇ ਸਾਰੀਆਂ ਗੱਲਾਂ ਬਾਤਾਂ ਦੁਨੀਆ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦੀਆਂ ਜਿਹੜੀ ਆ ਕੋਈ ਸਮੀਕਰਨ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਅਗਲੀ ਦੋਸਤੋ ਗੱਲਬਾਤ, ਜਿਹੜੀ ਪਟੀਸ਼ਨ ਐਲਨ ਮਸਕ ਦੇ ਵਿਰੋਧ ਦੇ ਵਿੱਚ ਇੱਥੇ ਸਾਈਨ ਕੀਤੀ ਗਈ ਆ, ਇੱਕ ਜਿਹੜੀ ਇੱਕ ਲੱਖ ਪੰਜਾਹ ਹਜ਼ਾਰ ਯਾਨੀ ਡੇਢ ਲੱਖ ਲੋਕ, ਇੱਕ ਲੱਖ ਪੰਜਾਹ ਹਜ਼ਾਰ ਕੈਨੇਡੀਅਨ ਨੇ ਪਟੀਸ਼ਨ ਸਾਈਨ ਕੀਤੀ ਆ। ਸਰਕਾਰ ਨੂੰ ਇਹ ਕਹਿੰਦੇ ਆ ਕਿ ਐਲਨ ਮਸਕ ਦੀ ਕੈਨੇਡੀਅਨ ਸਿਟੀਜ਼ਨਸ਼ਿਪ ਜਿਹੜੀ ਆ ਉਹ ਉਹ ਰਿਮੂਵ ਕੀਤੀ ਜਾਵੇ, ਹਟਾਈ ਜਾਵੇ। ਅਸੀਂ ਜਾਣਦੇ ਹਾਂ ਕਿ ਐਲਨ ਮਸਕ ਕੋਲ ਕੈਨੇਡਾ ਦੀ ਸਿਟੀਜ਼ਨ ਵੀ ਹੈ, ਅਮਰੀਕਾ ਦੀ ਸਿਟੀਜ਼ਨਸ਼ਿਪ ਵੀ ਹੈ। ਸੋ ਕੈਨੇਡਾ ਦੇ ਲੋਕ ਮੰਗ ਕਰ ਰਹੇ ਵੀ ਇਹਨੂੰ ਹਟਾਇਆ ਜਾਵੇ, ਕਿਉਂਕਿ ਅਸਲ ਦੇ ਵਿੱਚ ਉਹ ਟੈਰਿਫ ਤੇ ਉਹ ਜਿਹੜੀ ਸਾਰੀ ਜਿੰਨੀ ਨੀਤੀ ਆ ਉਹ ਐਲਨ ਮਸਕ ਦੀ ਦੇਣ ਆ। ਜਿਹੜੀ ਪਟੀਸ਼ਨ ਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਐਲਨ ਮਸਕ ਡੋਨਲਡ ਟਰੰਪ ਦੀ ਸਪੋਰਟ ਕਰਦੇ ਆ, ਜਿਨ੍ਹਾਂ ਨੇ ਇਹ ਕਿਹਾ ਵੀ ਅਸੀਂ ਕੈਨੇਡਾ ਨੂੰ ਟੇਕ ਓਵਰ ਕਰ ਲੈਣਾ ਤੇ ਇਹਨੂੰ ਜਿਹੜਾ ਕਹਿ ਲਓ ਅਮਰੀਕਾ ਦਾ ਹਿੱਸਾ ਬਣਾ ਲੈਣਾ। ਇਸ ਪਟੀਸ਼ਨ ਨੂੰ ਇੱਕ ਕੈਨੇਡੀਅਨ ਆਥਰ ਨੇ, ਕੋਇਲਾ ਰੀਡ, ਉਹਨਾਂ ਨੇ ਕ੍ਰੀਏਟ ਕੀਤਾ ਇਸ ਪਟੀਸ਼ਨ ਨੂੰ ਤੇ ਇਹਨੂੰ ਪੋਲੀਟੀਸ਼ੀਅਨਸ ਜਿਹੜੇ ਚਾਰਲੀ ਐਂਗਸ ਵਰਗੇ ਬੈਕ ਕਰ ਰਹੇ ਆ। ਜਿਹੜੇ ਐਲਨ ਮਸਕ ਦੀ ਸਿਟੀਜ਼ਨਸ਼ਿਪ ਆ, ਅਸੀਂ ਸਾਰੇ ਜਾਣਦੇ ਹਾਂ ਕਿ ਐਲਨ ਮਸਕ ਦਾ ਜਨਮ ਸਾਊਥ ਅਫਰੀਕਾ ਦੇ ਵਿੱਚ ਹੋਇਆ, ਪਰ ਉਹ ਤੋਂ ਬਾਅਦ ਇਹ ਕੈਨੇਡੀਅਨ ਸਿਟੀਜ਼ਨਸ਼ਿਪ ਲੈ ਲਈ ਇਹਨਾਂ ਨੇ ਆਪਣੀ ਮਦਰ ਮਾਏ ਮਸਕ ਦੇ ਥਰੂ, ਤੇ ਜਿਹੜੀ ਰਜਾਈਨਾ ਦੇ ਵਿੱਚ ਸੀਗੇ ਇਹ, ਸਸਕਾਚਵਨ ਦੇ ਵਿੱਚ, ਬਾਅਦ ਵਿੱਚ ਅਮਰੀਕਾ ਮੂਵ ਹੋ ਗਏ, ਉੱਥੋਂ ਦੀ ਸਿਟੀਜ਼ਨਸ਼ਿਪ ਇਹਨਾਂ ਨੇ ਲੈ ਲਈ। ਹੁਣ ਟਰੰਪ ਨੇ ਕਈ ਵਾਰੀ ਕਿਹਾ, ਜਸਟਨ ਟਰੂਡੋ ਨੂੰ ਕਿਹਾ ਵੀ ਇਹ ਇਕਵੰਜਵੀਂ ਸਟੇਟ ਬਣ ਜਾਣ, ਤੇ ਕਈ ਵਾਰੀ ਮਜ਼ਾਕ ਉਡਾਇਆ। ਜਿਹੜਾ ਪਾਰਲੀਮੈਂਟ ਦਾ ਅਗਲਾ ਸਟੈਪ ਆ ਕਿ ਪਟੀਸ਼ਨ ਦੇ ਵਿੱਚ ਪੰਜ ਸੌ ਸਾਈਨ ਚਾਹੀਦੇ ਹੁੰਦੇ ਆ ਵੀ ਇਹਨੂੰ ਕੈਨੇਡਾ ਦੇ ਹਾਊਸ ਆਫ ਕਾਮਨਸ ਦੇ ਵਿੱਚ ਜੇ ਕਿਸੇ ਨੇ ਕੰਸੀਡਰ ਕਰਨਾ ਹੈ, ਤੇ ਆਲਰੇਡੀ ਇੱਥੇ ਤੱਕ ਇਹਦੇ ਪਹੁੰਚ ਗਏ। ਜਿਹੜੀ ਡੈਡਲਾਈਨ ਇਹਦੇ ਵਿੱਚ ਦੱਸੀ ਗਈ ਹੈ ਕਿ ਇਹ ਜੂਨ ਵੀਹ ਵੀਹ ਸੌ ਪੱਚੀ ਨੂੰ ਕਲੋਜ਼ ਹੋ ਜਾਣੀ ਹੈ ਤੇ ਪਾਰਲੀਮੈਂਟ ਜਿਹੜੀ ਆ ਉਹ ਮਾਰਚ ਚੌਵੀ ਨੂੰ ਮਤਲਬ ਰਿਜ਼ਿਊਮ ਹੁੰਦੀ ਆ ਤੇ ਇਹਨੂੰ ਡਿਸਕਸ ਕਰਦੀ ਆ, ਇਹ ਦੇਖਣਾ ਹੋਊਗਾ। ਸੋ ਅਮਰੀਕਾ ਦੇ ਵਿੱਚ ਐਲਨ ਮਸਕ ਦਾ ਰੋਲ, ਇਹਨਾਂ ਦੇ ਕੋਲੇ ਕੈਨੇਡੀਅਨ ਸਿਟੀਜ਼ਨਸ਼ਿਪ ਹੋਣੀ ਤੇ ਕੈਨੇਡਾ ਦੇ ਲੋਕ ਮੰਗ ਕਰ ਰਹੇ ਵੀ ਇਹਨਾਂ ਦੀ ਕੈਨੇਡੀਅਨ ਸਿਟੀਜ਼ਨਸ਼ਿਪ ਜਿਹੜੀ ਆ ਉਹ ਕੈਂਸਲ ਕਰ ਦਿੱਤੀ ਜਾਵੇ। ਹੁਣ ਹੋਊਗਾ ਕੀ? ਜਿਹੜੀ ਪਟੀਸ਼ਨ ਆ ਇਹਨੂੰ ਮਤਲਬ ਲੋਕਾਂ ਨੇ ਕਾਫੀ ਕਹਿ ਲਓ ਕਿ ਸੀਰੀਅਸਲੀ ਲਿਆ, ਜਾਂ ਇਹਨੂੰ ਇੱਥੇ ਤੱਕ ਲੋਕ ਜਿਹੜੇ ਆ ਉਹ ਇਹਦੇ ਵਿੱਚ ਉੱਥੇ ਤੱਕ ਗਏ ਆ ਜਦੋਂ ਇਹਦੀ ਡੈਡਲਾਈਨ ਤੱਕ, ਜਾਣੀ ਇੰਨੇ ਲੋਕਾਂ ਨੇ, ਡੇਢ ਲੱਖ ਦੇ ਕਰੀਬ ਲੋਕਾਂ ਨੇ ਜਿਹੜਾ ਇੱਥੇ ਤੱਕ ਜਾ ਕੇ ਪਹੁੰਚਿਆ ਆ। ਐਲਨ ਮਸਕ ਇਹਦੇ ਵਿੱਚ ਕਹਿ ਰਹੇ ਆ ਕਿ ਜਿਹੜਾ ਉਹਨਾਂ ਨੇ ਕਿਹਾ ਕਿ ਮਤਲਬ ਇੱਕ ਤਰ੍ਹਾਂ ਦੇ ਨਾਲ ਫਨ ਬਣਾਇਆ ਉਹਨਾਂ ਨੇ ਇਸ ਸਿਚੁਏਸ਼ਨ ਦਾ ਤੇ ਮਤਲਬ ਸਰਕਾਰ ਦੇ ਕੱਟਸ ਬਾਰੇ। ਹੁਣ ਹੋਣਾ ਕੀ ਹੈ ਕਿ ਪਟੀਸ਼ਨ ਜੇ ਇਹਨੂੰ ਸੰਜੀਦਗੀ ਨਾਲ ਲੈਂਦੇ ਆ ਤਾਂ ਕੈਨੇਡਾ ਦੀ ਸਰਕਾਰ ਮਸਕ ਦੀ ਸਿਟੀਜ਼ਨਸ਼ਿਪ ਦਾ ਰਿਵਿਊ ਕਰ ਸਕਦੀ ਆ, ਪਰ ਹਜੇ ਤੱਕ ਇਹ ਗੱਲ ਕਲੀਅਰ ਨਹੀਂ ਆ ਕਿ ਉਹ ਐਕਚੁਅਲੀ ਇਹਨੂੰ ਰਿਮੂਵ ਕਰਨਗੇ ਜਾਂ ਨਹੀਂ। ਅਗਲੀ ਗੱਲਬਾਤ ਦੋਸਤੋ ਸਟਾਰਬਕਸ ਬਾਰੇ। ਸਟਾਰਬਕਸ ਆਪਣੇ ਵਰਕਰਾਂ ਨੂੰ ਲੇ ਆਫ ਕਰ ਰਹੀ ਆ। ਇਹ ਕਈ ਕੰਪਨੀਆਂ ਜਿਹੜੀਆਂ ਵੱਡੀਆਂ ਲੇ ਆਫਸ ਕਰ ਰਹੀਆਂ, ਉਹਨਾਂ ਦੇ ਵਿੱਚੋਂ ਇੱਕ ਦਾ ਹਿੱਸਾ ਆ। ਇਹਨਾਂ ਦੀ ਸਕੀਮ ਇਹ ਆ ਕਿ ਗਿਆਰਾਂ ਸੌ ਜਿਹੜੇ ਕਾਰਪੋਰੇਟ EMPLOYEES ਨੇ ਪੂਰੀ ਦੁਨੀਆ ਦੇ ਵਿੱਚ, ਉਹਨਾਂ ਨੂੰ ਨੌਕਰੀ ਤੋਂ ਕੱਢ ਦਿੱਤਾ ਜਾਵੇ। ਹੋਊਗਾ ਕੀ ਇਹਦੇ ਨਾਲ? ਜਿਹੜੇ ਕਾਰਪੋਰੇਟ EMPLOYEES ਨੇ ਉਹਨਾਂ ਦੇ ਉੱਤੇ ਅਸਰ ਪਊਗਾ। ਇਹਨਾਂ ਦੇ ਸਟੋਰ ਦੇ ਵਰਕਰ ਜਿਹੜੇ ਆ ਉਹਨਾਂ ਦੇ ਉੱਤੇ ਸਿੱਧਾ ਕੋਈ ਲੇ ਆਫ ਦਾ ਅਸਰ ਨਹੀਂ ਪੈ ਰਿਹਾ। ਲੇ ਆਫ ਕੀਤੀ ਕਿਉਂ ਜਾ ਰਹੀ ਆ? ਸਟਾਰਬਕਸ ਇਹ ਚਾਹੁੰਦੀ ਆ ਕਿ ਇਹ ਜ਼ਿਆਦਾ ਐਫੀਸ਼ੀਐਂਟਲੀ ਆਪਰੇਟ ਕਰੇ, ਜਿਹੜੇ ਗੈਰ ਜ਼ਰੂਰੀ ਲੋਕ ਨੇ ਉਹਨਾਂ ਨੂੰ ਕੱਢਿਆ ਜਾਵੇ ਤੇ ਜਿਹੜਾ ਸਟਰਕਚਰ ਆ ਉਹਨੂੰ ਥੋੜ੍ਹਾ ਜਿਹਾ ਸਿੱਧਾ ਕਰ ਦਿੱਤਾ ਜਾਵੇ, ਸਿੰਪਲੀਫਾਈ ਕਰ ਦਿੱਤਾ ਜਾਵੇ। ਬ੍ਰਾਇਨ ਨਿਕਲ ਇਹਦੇ ਸੀਈਓ ਨੇ, ਨਵਾਂ ਇਹਨਾਂ ਨੇ ਜੁਆਇਨ ਕੀਤਾ ਪਿਛਲੇ ਸਾਲ ਹੀ। ਉਹ ਚਾਹੁੰਦੇ ਆ ਕਿ ਇਹਨੂੰ ਸਾਰੇ ਨੂੰ ਸਪੀਡ ਅਪ ਕੀਤਾ ਜਾਵੇ, ਜਿਹਦੇ ਵਿੱਚ ਕਈ ਓਪਨ ਪੋਜੀਸ਼ਨ ਸਟਾਰਬਕਸ ਕਈ ਜਿਹੜੇ ਸੈਂਕੜੇ ਓਪਨ ਪੋਜੀਸ਼ਨ ਦੇ ਉੱਤੇ ਸੀਗੀਆਂ ਉਹਨਾਂ ਨੂੰ ਵੀ ਫਾਇਰ ਕਰ ਰਹੇ ਆ। ਜਿਹੜੇ ਸੇਲ ਇਹਨਾਂ ਦੀ ਘਟੀ ਆ, ਸਟਾਰਬਕਸ ਦੀ ਸੇਲ ਦੋ ਪਰਸੈਂਟ ਪਿਛਲੇ ਸਾਲ ਘਟ ਗਈ ਆ। ਜਿਹੜੇ ਕਸਟਮਰ ਇਹ ਕਹਿੰਦੇ ਵੀ ਇਹ ਮਹਿੰਗਾ ਬਹੁਤ ਆ ਤੇ ਦੂਜਾ ਇਹ ਵੀ ਵੇਟ ਟਾਈਮ ਬਹੁਤ ਆ। ਹੁਣ ਇਸੇ ਕਰਕੇ ਇਹਨਾਂ ਨੇ ਆਪਣਾ ਜਿਹੜਾ ਮੈਨਿਊ ਵੀ ਚੇਂਜ ਕਰ ਦਿੱਤਾ ਸੀ, ਵੀ ਉਹਦੇ ਵਿੱਚ ਵੀ ਵੱਡੀਆਂ ਤਬਦੀਲੀਆਂ ਕਰ ਦਿੱਤੀਆਂ ਸੀ ਵੀ ਗੱਲ ਸਿੱਧੀ ਸਿੱਧੀ ਰਹੇ। ਹੁਣ ਜਿਹੜੀ ਕੰਪਨੀ ਆ ਉਹ ਫਾਸਟਰ ਸਰਵਿਸ ਦੇ ਲਈ ਸਪੈਸ਼ਲੀ ਜਿਹੜੇ ਬਿਜ਼ੀ ਆਵਰਸ ਦੇ ਵਿੱਚ ਤੇ ਇਹਨਾਂ ਸਟੋਰਸ ਦੇ ਉੱਤੇ ਮਤਲਬ ਕੁਛ ਨਾ ਕੁਛ ਕਰਨਾ ਚਾਹੁੰਦੇ ਆ, ਜਿਹੜੀਆਂ ਮੈਨਿਊ ਦੇ ਵਿੱਚ ਵੀ ਚੇਂਜਸ ਕੀਤੀਆਂ ਜਾ ਰਹੀਆਂ, ਆਰਡਰਿੰਗ ਦੇ ਵਿੱਚ ਵੀ ਚੇਂਜਸ ਕੀਤੀਆਂ ਜਾ ਰਹੀਆਂ। ਸਟਾਰਬਕਸ ਕਈ ਮੈਨਿਊ ਦੀਆਂ ਆਈਟਮ ਜਿਹੜੀਆਂ ਉਹਨਾਂ ਨੂੰ ਹਟਾ ਰਹੇ ਆ, ਜਿਹੜੀ ਆਰਡਰਿੰਗ ਸਿਸਟਮ ਆ ਉਹਨੂੰ ਐਡਜਸਟ ਕਰ ਰਹੇ ਆ, ਬੈਟਰ ਮੈਨੇਜ ਕੀਤਾ ਜਾ ਸਕੇ। ਮੋਬਾਈਲ, ਡਰਾਈਵ ਥਰੂ ਜਾਂ ਇਨ ਸਟੋਰ ਆਰਡਰਸ ਨੇ। ਕੰਪੀਟੀਸ਼ਨ ਬਹੁਤ ਇਹਨਾਂ ਨੂੰ ਮਿਲ ਰਿਹਾ ਇਸ ਵੇਲੇ ਸਟਾਰਬਕਸ ਨੂੰ ਵੱਡੀਆਂ ਕੰਪਨੀਆਂ ਦੇ ਨਾਲ, ਖਾਸ ਕਰ ਕਿਉਂਕਿ ਕਿਉਂਕਿ ਜਿਹੜੇ ਅਮਰੀਕਾ ਦੇ ਵਿੱਚ ਕਸਟਮਰ ਨੇ, ਉਹ ਕੈਨੇਡਾ ਦੇ ਵਿੱਚ ਕਸਟਮਰ ਨੇ, ਉਹ ਇਹਨਾਂ ਦੀ ਕੀਮਤਾਂ ਜਿਹੜੀਆਂ ਦੇ ਵਿੱਚ ਵਾਧੇ ਤੋਂ ਲੈ ਕੇ ਖੁਸ਼ ਨਹੀਂ ਆ ਵੀ ਮਹਿੰਗੀਆਂ ਇਹ ਚੀਜ਼ਾਂ। ਜਿਹੜੇ ਚਾਈਨਾ ਦੇ ਵਿੱਚ ਸਟਾਰਬਕਸ ਨੂੰ ਕੰਪੀਟੀਸ਼ਨ ਬਹੁਤ ਮਿਲ ਰਿਹਾ ਕਿਉਂਕਿ ਚੀਪਰ ਚੇਨਸ ਬਹੁਤ ਨੇ। ਸਟਾਰਬਕਸ ਵਰਗੀ ਕਾਫੀ ਤੁਹਾਨੂੰ ਬਹੁਤ ਸਸਤੀ ਕਈ ਉਹਨਾਂ ਦੀਆਂ ਆਪਣੀਆਂ ਚੇਨਸ ਨੇ ਜਿੱਥੋਂ ਮਿਲ ਜਾਂਦੀ ਹੈ। ਸੋ ਜਿੱਥੇ ਇੱਕ ਪਾਸੇ ਟੈਕ ਕੰਪਨੀਆਂ ਦੇ ਵਿੱਚ ਲੇ ਆਫ ਆ, ਜਿੱਥੇ ਇਸ ਵੇਲੇ ਇਕਨੋਮਿਕ ਅਨਸਰਟਨਟੀ ਹੈ, ਉੱਥੇ ਸਟਾਰਬਕਸ ਵੀ ਲਗਭਗ ਇੱਕ ਸੰਕਟ ਦੇ ਨਾਲ ਜੂਝ ਰਹੀ ਹੈ ਤੇ ਜਿਹਦੇ ਵਿੱਚ ਇਹਨਾਂ ਨੇ ਫੈਸਲਾ ਕੀਤਾ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਾ ਜਿਹੜੇ ਵਰਕਰਸ ਨੇ, ਕਾਰਪੋਰੇਟ ਵਰਕਰਸ, ਉਹਨਾਂ ਨੂੰ ਨੌਕਰੀ ਤੋਂ ਕੱਢ ਦੇਣਾ। ਦੋਸਤੋ, ਦੇ ਨਾਲ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ।